ਆਹ ਵੇਖੋ ਯਾਰ, ਜਿਹੜੇ ਆਂਹਦੇ ਨੇ ਵੀ ਪੰਜਾਬ ਨੂੰ ਸਰਕਾਰਾਂ ਜਾਣ ਕੇ ਨਹੀਂ ਡੋਬਦੀਆਂ, ਆਹ ਵੇਖ ਲਓ ਤੁਸੀਂ ਵੀ ਇਧਰੋਂ ਪਾਣੀ ਕਿੱਥੋਂ ਤੱਕ ਚੜ੍ਹਿਆ ਹੁੰਦਾ ਪਹਿਲਾਂ। ਉਹ ਵੇਖੋ ਨਿਸ਼ਾਨ ਜੇ ਮਿਟੇ ਪਏ, 600 ਲਿਖਿਆ ਪਿਆ 91, 692 ਤੋਂ ਉੱਤੇ ਆ ਨਾ, 691 ਥੱਲੇ ਲਾਲ ਅੱਖਰਾਂ 'ਚ। ਇੱਥੋਂ ਤੱਕ ਪਾਣੀ ਦਾ ਲੈਵਲ ਹੁੰਦਾ। ਆਹ ਵੇਖ ਲਓ ਤੁਸੀਂ, ਆਹ ਰੇਤ ਤੋਂ ਥੱਲੇ ਲਹਿ ਗਿਆ ਪਾਣੀ। ਉਧਰ ਨਹਿਰ ਦੇ ਵਿੱਚ, ਰਾਜਸਥਾਨ ਵਾਲੀ ਦੇ ਵਿੱਚ ਬਹੁਤ ਘੱਟ ਛੱਡਿਆ। ਉਧਰ ਘੱਟੋ ਘੱਟ ਵੀ 5-5 ਫੁੱਟ ਨਹਿਰ ਨੀਵੀਂ ਜਾਂਦੀ ਪਈ ਆ। ਹਾਂ, ਉਹ ਬਾਅਦ ਚ ਵਿਖਾਉਣੇ ਆ ਤੇ ਇੱਧਰ ਇਹਨਾਂ ਨੂੰ ਵਿਖਾਉਣੇ ਆ, ਪੰਜਾਬ ਦਾ ਹਾਲਾਤ ਵਿਖਾਉਣੇ ਆ ਤੁਹਾਨੂੰ, ਪੰਜਾਬ ਨੂੰ ਬਰਬਾਦ ਕਰਨ ਦੇ ਲਈ ਕੀ ਕਰਦੇ ਪਏ ਆ। ਆਹ ਵੇਖੋ ਤੁਸੀਂ ਪਾਣੀ, ਗੇਟ ਸਾਰੇ ਹੀ ਚੁੱਕ ਛੱਡਿਆ ਯਾਰ, ਸਾਰੇ ਹੀ A to Z ਕੰਮ ਨਿਬੇੜਿਆ ਹੋਇਆ। ਤੇ ਪਾਣੀ ਵੇਖੋ ਕਿਵੇਂ ਠਾਠਾਂ ਮਾਰਦਾ ਜਾਂਦਾ। ਇੰਨੀ ਜ਼ਿਆਦੀ ਸਪੀਡ ਆ ਨਾ ਪਾਣੀ ਦੀ, ਜਾਣ ਕੇ ਦਰਿਆ ਨੀਵਾਂ ਕੀਤਾ ਹੋਇਆ। ਦਰਿਆ ਝੱਲਦਾ ਪਾਣੀ, ਜਿਹੜਾ ਆਂਹਦੇ ਆ ਵਾਰੀ ਵਾਰੀ ਵੀ ਦਰਿਆ ਤੋਂ ਪਾਣੀ ਨਹੀਂ ਝੱਲਿਆ ਜਾਂਦਾ, ਉਹ ਨਹੀਂ ਹੁੰਦਾਗਾ। ਆਹ ਵੇਖ ਲਓ, ਜਿਹੜੇ ਆਂਹਦੇ ਆ ਜਾਣ ਕੇ ਨਹੀਂ ਡੋਬਿਆ ਜਾ ਰਿਹਾ, ਇਹਨਾਂ ਨੇ ਜਿੰਨਾ ਚਿਰ ਕੋਈ ਬੰਨ੍ਹ ਟੁੱਟਦਾ ਨਹੀਂ, ਓਨਾ ਚਿਰ ਪਾਣੀ ਦਾ ਦਬਾਅ ਨਹੀਂ ਘਟਾਉਣਾ। ਰਾਜਸਥਾਨ ਵਾਲੀ ਨਹਿਰ ਬਹੁਤ ਨੀਵੀਂ ਚੱਲਦੀ ਪਈ ਆ, 5 ਫੁੱਟ ਨੀਵੀਂ ਚੱਲਦੀ ਪਈ ਆ ਪਹਿਲਾਂ ਨਾਲੋਂ। ਤੇ ਜੇ ਆ ਪੰਜਾਬ ਨੂੰ ਸਰਕਾਰਾਂ ਡੋਬਣਾ ਨਹੀਂ, ਤੇ ਫਿਰ ਦੱਸੋ ਵੀ ਆ ਇੰਨਾ ਪਾਣੀ ਤੇਜ਼ ਕਾਹਦੇ ਵਾਸਤੇ ਛੱਡਿਆ ਹੋਇਆ ਹੈ? ਕਿਉਂਕਿ ਇਸ ਟਾਈਮ ਤੇ ਬੰਨ੍ਹ ਸਾਰੇ ਖਤਰੇ ਦੇ ਵਿੱਚ ਨੇ। ਇੱਥੇ ਵੀਰੋ ਲਗਾਤਾਰ ਅੱਜ 4 ਦਿਨ ਹੋ ਗਏ ਮੀਂਹ ਪੈਂਦਾ ਪਿਆ, 1 ਮਿੰਟ ਵੀ ਕਿਤੇ ਧੁੱਪ ਨਹੀਂ ਨਿਕਲੀ ਗੀ। ਤੇ ਜੇ ਤੁਸੀਂ ਵੇਖੋਗੇ ਨਾ, ਤੇ ਪਾਣੀ ਇੰਨਾ ਜ਼ਿਆਦਾ ਮਗਰੋਂ ਛੱਡ ਕੇ ਤੇ ਇੱਥੇ ਆ ਕੇ ਫਿਰ ਵੀ ਪਾਣੀ ਕੰਟਰੋਲ 'ਚ ਹੁੰਦਾ ਹੈ, ਪਰ ਜਾਣ ਬੁੱਝ ਕੇ ਇਹਨਾਂ ਨੇ ਰਾਜਸਥਾਨ ਨੂੰ ਪਾਣੀ ਘੱਟ ਕਰਤਾ, ਬਾਕੀ ਨਹਿਰਾਂ 'ਚ ਵੀ ਘੱਟ ਕਰਤਾ, ਪੰਜਾਬ ਵਾਲੀਆਂ 'ਚ ਵੀ। ਰਾਜਸਥਾਨ ਵਾਲੀ ਨਹਿਰ ਦੇ ਵਿੱਚ ਇਹਨਾਂ ਨੇ ਕੀ ਕੀਤਾ ਆ? ਪਾਣੀ ਘੱਟ ਕਰਕੇ ਅੱਗੋਂ ਦਰ ਸਿੱਟਤੇ ਆ। ਉਹ ਵੇਖਣ ਨੂੰ ਐਂ ਲੱਗਦਾ ਵੀ ਨਹਿਰ ਜਿਵੇਂ ਵਾਹਵਾ ਫੁੱਲ ਜਾਂਦੀ ਪਈ ਆ, ਪਰ ਪਾਣੀ ਦਾ ਵਹਾਅ ਐਂ ਹੁੰਦਾ ਸੀ ਪਹਿਲਾਂ ਰਾਜਸਥਾਨ ਵਾਲੀ ਨਹਿਰ 'ਚ। ਹੁਣ ਦਿਖਾਓ, ਹੁਣ ਇਹਨਾਂ ਪੰਜਾਬ ਵਾਲਾ ਵਹਾਅ ਕਰਤੇ ਨੇ। ਤੇ ਉਹ ਉੱਥੇ ਸਾਡੇ ਕਾਰ ਸੇਵਾ ਵਾਲੇ ਸਿੰਘ ਲੱਗੇ ਹੋਏ ਆ।